ਮੈਂ ਤੁਹਾਡਾ ਆਪਣਾ ਹਰੀਸ਼ ਭੰਡਾਰੀ। ਅੱਜ ਤੁਹਾਨੂੰ ਦਿਖਾਵਾਂਗੇ ਪਿੰਡ ਮਹੇੜੂ ਵਿਖੇ ਜਿਹੜੀ ਸਾਂਈ ਲੋਕਾਂ ਦੀ ਯਾਦ ਵਿੱਚ ਕਿਸ ਤਰ੍ਹਾਂ ਲਗਾਏ ਗਏ ਹੈਗੇ ਸੰਗਤਾਂ ਵੱਲੋਂ ਲੰਗਰ। ਦੇਖੋ ਇਸ ਵੀਡੀਓ ਦੇ ਅੰਦਰ। ਸਰ, ਜਿਹੜੇ ਸਾਂਈ ਲੋਕਾਂ ਦੀ ਯਾਦ ਵਿੱਚ ਅੱਜ ਲੰਗਰ ਲਗਾਇਆ ਗਿਆ ਹੈ, ਉਸ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਅੱਛਾ ਜੀ, ਇਹ ਅਸੀਂ ਸਾਡੇ ਬਜ਼ੁਰਗ ਹੈਗੇ ਆ ਬਾਬਾ ਭੁੱਲਾ ਜੀ।
ਜੀ। ਬਾਬਾ ਭੁੱਲਾ ਜੀ।
ਹਾਂਜੀ, ਉਹਨਾਂ ਦੇ ਅਸੀਂ ਯਾਦ ਦੇ ਵਿੱਚ ਉਹਨਾਂ ਦੇ ਪੂਰੇ ਸੰਧੂ ਖਾਨਦਾਨ ਨੇ ਰਲ ਮਿਲ ਕੇ ਜਿਹੜਾ ਹੈਗਾ ਇਹ ਲੰਗਰ ਲਾਇਆ ਜੀ। ਬਾਕੀ ਹੋਰ ਵੀ ਪਤਵੰਤੇ ਸੱਜਣਾਂ ਨੇ ਵੀ ਬਹੁਤ ਸੇਵਾ ਕੀਤੀ ਹੈ, ਉਹਨਾਂ ਦਾ ਵੀ ਧੰਨਵਾਦ ਆ ਤੇ ਬਹੁਤ ਖੁਸ਼ੀ ਹੈ।
ਸੋ ਕਿੱਥੇ ਕਰਕੇ ਹੈਗਾ ਜੀ ਦਰਬਾਰ?
ਇਹ ਜੀ ਜੋ ਜਗ੍ਹਾ ਸਾਡੀ ਹੈਗੀ ਉੱਥੇ ਆਪਣੇ ਕਬਰਾਂ ਦੇ ਵਿੱਚ ਹੀ ਹੈ ਤੇ ਉੱਥੇ ਅਸੀਂ ਆਪਣੇ ਬਾਪੂ ਦੀ ਜਗ੍ਹਾ ਬਣਾਈ ਹੈ।
ਇਹ ਜਿਹੜਾ ਲੰਗਰ ਲਗਾਇਆ, ਪਹਿਲਾਂ ਵੀ ਕਦੀ ਲਗਾਇਆ ਜਾਂ ਪਹਿਲੀ ਵਾਰ ਲਗਾਇਆ?
ਨਹੀਂ, ਪਹਿਲਾਂ ਸਾਡੇ ਬਜ਼ੁਰਗ ਲਾਉਂਦੇ ਸੀਗੇ, ਅਸੀਂ ਹੁਣ ਐਤਕੀ ਜਿਹੜੀ ਆ ਉਹ ਪਹਿਲੀ ਵਾਰੀ ਲਾਇਆ।
ਦਰਬਾਰ ਦਾ ਪੂਰਾ ਨਾਮ ਕੀ ਹੈ?
ਹੈ ਜੀ, ਬਾਬਾ ਭੁੱਲਾ।
ਬਾਬਾ ਭੁੱਲਾ ਰਾਮ?
ਹਾਂ।
ਬਾਬਾ ਭੁੱਲਾ ਰਾਮ।
ਹਾਂ, ਬਾਬਾ ਭੁੱਲਾ ਰਾਮ।
ਕਿੰਨੇ ਕੁ ਸਾਲ ਪੁਰਾਣਾ ਹੋਊਗਾ ਜੀ?
ਇਹ ਆਪਣੇ ਜਿਸਲੇ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਜਿਹੜਾ ਹੈਗਾ, ਉਹ ਤੋਂ ਬਾਅਦ ਜਿਹੜਾ ਹੈਗਾ ਫਿਰ ਜਗ੍ਹਾ ਬਣਾਈ ਹੈ ਇੱਥੇ। ਹਾਂ।
ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਕਿ ਇਹ ਬਾਬਾ ਭੁੱਲਾ ਰਾਮ ਜੀ ਕੌਣ ਹੋਏ? ਕੀ ਹੈਗਾ?
ਬਾਬਾ ਭੁੱਲਾ ਰਾਮ ਜੀ ਜਿਹੜੇ ਜੀ ਸਾਡੇ ਉਹ ਇੱਕ ਜਿਹੜੇ ਹੈਗੇ ਆ ਵੈਦ ਸੀਗੇ ਉਹ, ਤੇ ਬਾਕੀ ਰੱਬ ਨੂੰ ਮੰਨਣ ਵਾਲੇ ਵੀ ਸੀਗੇ।
ਜੀ।
ਹਾਂ, ਤੇ ਜਿਹੜਾ ਹੈਗਾ ਇੱਕ ਚ ਪਹੁੰਚੀ ਰੂਹ ਸੀ। ਹਾਂ।
ਕੋਈ ਜਠੇਰਿਆਂ ਦੀ ਜਗ੍ਹਾ ਵਾ ਜਾਂ ਉੱਦਾਂ ਦਰਬਾਰ?
ਨਹੀਂ, ਹੁਣ ਤਾਂ ਆਪਣੇ ਜਠੇਰਿਆਂ ਦੇ ਵਿੱਚ ਹੀ ਆ ਗਿਆ ਜੀ ਇਹ।
ਸੋ ਇਹ ਦੱਸੋ ਕਿ ਜਿਹੜੀ ਸੰਗਤ ਹੈ ਸਿਰਫ ਮਹੇੜੂ ਦੀ ਆਉਂਦੀ ਹੈ ਜਾਂ ਬਾਹਰੋਂ ਵੀ?
ਨਹੀਂ ਨਹੀਂ, ਸੰਗਤ ਮਹੇੜੂ ਦੀ ਹੈ, ਸੰਗਤ ਮਹੇੜੂ ਦੀ ਹੈ ਜੀ।
ਕਿੰਨਾ ਚਿਰ ਚੱਲੇਗਾ ਲੰਗਰ?
ਲੰਗਰ ਅਸੀਂ ਜਿਹੜਾ ਹੈਗਾ ਬਣਾਇਆ ਆ, ਬਾਕੀ ਦੇਖੋ ਅਸੀਂ ਚਲਾਉਣ ਦੀ 4-5 ਵਜੇ ਤੱਕ ਕੋਸ਼ਿਸ਼ ਕਰਦੇ ਆਂ, ਕਰਾਂਗੇ ਵੀ ਸ਼ਾਮ ਜਿਹੜਾ ਚੱਲਦਾ ਰਹੇ।
ਆਸ-ਪਾਸ ਇਲਾਕੇ 'ਚ ਹੋਰ ਸੰਧੂ ਹੈਗੇ ਆ, ਉਹ ਇਸ ਦਰਬਾਰ ਤੇ ਨਤਮਸਤਕ ਨਹੀਂ ਹੁੰਦੇ?
ਜਾਂ ਇਸ ਪਿੰਡ ਦੇ ਹੁੰਦੇ?
ਨਹੀਂ, ਇਸ ਪਿੰਡ ਦੇ। ਹਾਂਜੀ, ਹਾਂਜੀ।
ਸੋ ਇਸ ਦੇ ਨਾਲ ਨਾਲ ਜਿਵੇਂ ਇੱਥੇ ਲੰਗਰ ਲਗਾਇਆ, ਉੱਥੇ ਦਰਬਾਰ ਤੇ ਵੀ ਕੋਈ ਪੂਜਾ ਵਗੈਰਾ ਹੁੰਦੀ ਸੀ?
ਹਾਂਜੀ, ਹਾਂਜੀ, ਉੱਥੇ ਵੀ ਪੂਜਾ ਹੁੰਦੀ ਆ। ਉਹ ਹੁਣ ਅਸੀਂ ਜਿਹੜਾ ਹੈਗਾ ਉਹ ਨੌਵੇਂ ਮਹੀਨੇ ਦੇ ਵਿੱਚ ਦੇਗ ਦੇਣੀ ਹੈਗੀ ਆ, ਉਦੋਂ ਨੂੰ ਫਿਰ ਨਿਸ਼ਾਨ ਸਾਹਿਬ ਵੀ ਚੜ੍ਹਨਾ ਹੈਗਾ।
ਕਿੰਨੇ ਸਮਾਗਮ ਹੁੰਦੇ ਸਾਲ ਵਿੱਚ?
ਦੋ।
ਨੌਵੇਂ ਮਹੀਨੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ?
ਉਹ ਨੌਵੇਂ ਮਹੀਨੇ ਦੇ ਵਿੱਚ ਜਿਹੜਾ ਹੈਗਾ ਫਿਰ ਦੇਗ ਦਿਆਂਗੇ, ਫਿਰ ਜਿਹੜਾ ਨਿਸ਼ਾਨ ਸਾਹਿਬ ਵੀ ਚੜ੍ਹੂਗਾ ਤੇ ਜਿਹੜਾ ਹੈਗਾ ਚਾਦਰ ਵੀ ਚੜ੍ਹੂਗੀ, ਬਾਕੀ ਜੋ ਵੀ ਹੈਗਾ ਉਹ ਸੋ ਐਨ ਪੂਰਾ ਬਾਕੀ ਪ੍ਰਸ਼ਾਦ ਵੀ ਵੰਡਿਆ ਜਾਊਗਾ। ਹਾਂਜੀ।
ਗੱਲਬਾਤ ਲਈ ਧੰਨਵਾਦ।
Subscribe now and press the bell icon. Never miss an update.